ਕੌਣ ਭਾਈ ਆ ਪਾਲ ਸਿੰਘ ਨੂੰ ਸ਼ਰਾਪਤੀ ਪਲਾਟ ਤੇ ਤੁਸੀਂ ਰਾਜਨੀਤੀ ਚ ਲੈ ਕੇ ਆਏ ਹੋ ਤੇ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਚੋਲਣ ਲੜਨ ਲਈ ਸਿਆਜਨੀਤੀ ਤੋਂ ਬਿਨਾ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਹੈ ਨਾ ਪ੍ਰਸਾਦ ਹੋ ਸਕਦਾ ਪੀਰ ਦੇਵ ਸਿੰਘ ਜੀ ਨਾਲ ਕੋਈ ਮਤਭੇਦ ਪੈਦਾ ਹੋਇਆ ਨਾ ਬਹਾਦਰੀ ਨਮਾਈ ਐਨੇ ਸਮੇਂ ਦੇ ਵਿੱਚ ਜਿਹਦੇ ਵਿੱਚ ਦੁੱਤ ਖਲੀਫਾਂ ਵੀ ਆਈਆਂ ਸਰਦਾਰ ترسےم ਸਿੰਘ ਜਿਹੜਾ ਹੈ ਉਹ ਸਾਡੇ ਢੇਰੇ 'ਚ ਰਹੇ ਹਨ ਉਹਨੇ ਆਪ ਹੀ ਭਰਤੀ ਕਰੀ ਐ ਆਪ ਹੀ ਪ੍ਰਧਾਨ ਬਣ ਗਿਆ ਗੁਰਮੀਤ ਸਿੰਘ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁੱਕਿਆ ਭਾਈ ਅਮਰਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਐ ਦਾ ਦਿੱਤੀ ਗਈ ਹੈ ਤੇ ਅਮਰਤਪਾਲ ਸਿੰਘ ਜਿਹੜੇ ਆ ਉਹ ਜੇਲ੍ਹ 'ਚ ਨਜ਼ਰਬੰਦ ਰਹਣ ਇਹਨੂੰ ਪਾਰਟੀ ਤੋਂ ਦੂਰ ਰੱਖਿਆ ਹੈ ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਸਾਡੇ ਨਾਲ ਇਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੋ ਕਿ ਭਾਈ ਅਮਰਤਪਾਲ ਸਿੰਘ ਦੇ ਵਕੀਲ ਵੀ ਰਹੇ ਨੇ ਤੇ ਹੁਣ ਐਨਐਸਐ ਭਾਈ ਅਮਰਤਪਾਲ ਸਿੰਘ ਤੇ ਵਧਾ ਦਿੱਤੀ ਗਈ ਹੈ ਤੇ ਸ਼ੁਰਾਤੀ ਪੜਾ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਾਸਤਾਈਪੁਰ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦਾ ਖੰਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ-ਬਹੁਤ ਮਿਹਰਬਾਨੀ ਹੈ। ਕਾਸਤਾਈ ਜੀ ਭਾਈ ਅਮਰਪਾਲ ਸਿੰਘ ਨੂੰ ਸ਼ਰਾਪੀ ਪਲਾਦ ਤੇ ਤੁਸੀਂ ਰਾਜਨੀਤੀ ਚ ਲੈ ਕੇ ਆਏ ਹੋ। ਕਿ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਝੋਲਣ ਲਈ ਖਡੂਰ ਸਾਹਿਬ ਤੋਂ। ਤੇ ਉਦੋਂ ਕਿੰਨੇ ਕਜਤਨ ਕਰਨੇ ਪਏ ਕਿੰਨੇ ਵਾਰੀ ਸਾਨੂੰ ਡਿਬ੍ਰੂਗੜ ਜੇਲ੍ਹ ਜਾਣਾ ਪਿਆ ਇਹ ਸਭ ਦੱਸੋ ਜੀ ਵਿਸਥਾਰ ਨਾਲ। ਦੇਖੋ ਡਿਬ੍ਰੂਗੜ ਜੇਲ੍ਹ ਤਾਂ ਮੈਂ ਬਹੁਤ ਵਾਰੀ ਗਿਆ ਉਹ ਜਿੰਨਕੀ ਨਹੀਂ ਕੀਤੀ ਜਾ ਸਕਦੀ। ਤੇ ਮੈਂ ਕਿਸੇ ਤੋਂ ਜਾਣ ਦਾ ਖਰਚਾ ਵੀ ਨਹੀਂ ਲਿਆ ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਅਕਾਊਂਟ ਚੋਂ ਮੈਂ ਟਿਕਟ ਖਰੀਦਦਾ ਹੁੰਦਾ ਸੀ ਔਨ ਜਾਣ ਦਾ ਤੇ ਜਿਹੜੀ ਰਾਜਨੀਤੀ ਹੈ ਉਹ ਦੀ ਗੁਣਤੀ ਜਿਹੜੀ ਰਾਜਨੀਤੀ ਦੀ ਹੈ ਉਹ ਬਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਮਿਕ ਮਰਿਆਦਾ ਨੁਵਾਈ ਜਾਂਦੀ ਸੀ ਉਸ ਦੇ ਸਾਹਮਣੇ ਬਿਲਕੁਲ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਤਾਂਤੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਇੱਥੇ ਸਿੱਖ ਰਾਜਨੀਤੀ ਬਾਰੇ ਵਿਚਾਰ ਵਟੰਦਰਾ ਹੋਇਆ ਕਰੂ ਤੇ ਸਿੱਖ ਰਾਜਨੀਤੀ ਜਿਹੜੀ ਹੈ ਉਹ ਇੱਥੋਂ ਚੱਲਿਆ ਕਰੂਗੀ ਤੇ ਰਾਜਨੀਤੀ ਤੋਂ ਬਿਨਾ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਹੈ ਨਾ ਪ੍ਰਸਾਰ ਹੋ ਸਕਦਾ ਹੈ ਦਸਵੇਂ ਪਾਤਸ਼ਾਹ ਨੇ ਧਾਤੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਦਰਜ ਕੀਤਾ ਹੈ ਕਿ ਰਾਜੂ ਬਿਨਾ ਨਾ ਧਰਮ ਚਲੇ ਹੈ ਧਰਮੂ ਬਿਨਾ ਸਭ ਦਲੇ ਮਰੇ ਕੋਈ ਕਿਸੇ ਕੋ ਰਾਜ ਨ ਦੇ ਹੈ ਜੋ ਲੈ ਹੈ ਸੋ ਨਿਜਵਲ ਸੇ ਲੈ ਹੈ ਜੀ ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ ਉੱਥੇ ਸਪਾਹੀ ਵੀ ਹੈ ਜਿੱਥੇ ਉਹ ਸੰਤ ਹੈ ਉੱਥੇ ਉਹ ਰਾਜਾ ਵੀ ਹੈ ਤੇ ਰਾਜਾ ਜਿਹੜਾ ਹੈਗਾ ਤੇ ਸਰਦਾਰ ਹੈ ਜਿੱਥੇ ਉਹ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲੇ ਮਿਲਦੀ ਹੈ ਸੋ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ ਬੜੇ ਵੱਡੇ ਗੁਰੂ ਸਾਹਿਬਾਨ ਦੇ ਹੁਕਮ ਨੇ ਉਸ ਬਾਰੇ ਮੈਂ ਅਮਰਿਤਪਾਲ ਸਿੰਘ ਹੋਰ ਨਾਲ ਵਿਚਾਰ ਵਟਾਂਦਲਾ ਕਰਦੇ ਰਹਿੰਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ ਤੇ ਭਾਈ ਅਮਰਿਤਪਾਲ ਸਿੰਘ ਨੇ ਇਹ ਗੁਰਬਾਣੀ ਤੋਂ ਤੇ 6ਵੇਂ ਪਾਤਸ਼ਾਹ ਨੂੰ ਹਰਗੋਬਿੰਦ ਸਾਹਿਬ ਰਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 10ਵੇਂ ਪਾਤਸ਼ਾਹ ਦੇ ਜਿਹੜੇ ਸੀ ਗੁਰੂ ਬਣਾਇਆ ਉਹਨਾਂ ਤੋਂ ਸਿੱਧ ਲੈਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ ਤੇ ਮੈਂ ਇਸ ਫੈਸਲੇ ਦੇ ਲਈ ਸ਼ੁਰੂ ਤੋਂ ਹੀ ਤਤ ਪ੍ਰਸਿੱਧਾ ਕਿ ਇਹ ਫੈਸਲਾ ਖਾਲਸਾ ਪੰਥ ਦੇ ਹਿੱਤਾਂ ਵਿੱਚ ਹੈ ਇਹ ਫੈਸਲਾ ਜਿਹੜਾ ਹੈ ਭਾਈ ਅਮਰਤਪਾਲ ਸਿੰਘ ਨੇ ਕਿਸੇ ਨਿੱਜੀ ਹਿੱਤ ਨੂੰ ਉਠਰਾ ਕੇ ਨਹੀਂ ਦਿੱਤਾ ਸੀ ਖਾਲਸਾ ਪੰਥ ਦੇ ਹਿੱਤ ਨੂੰ ਉਠਰਾ ਕੇ ਲਿਆ ਤੋ ਖਾਲੇ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ ਰਾਜਨੀਤੀ ਦਾ ਕਾਫੀ ਤਜਰਬਾ ਹੈ ਤੇ ਬੇਸ਼ੱਕ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਮਹਾਰਾਜ ਗੁਰਵਾਨੀ ਦਾ ਰੈਫਰੈਂਸ ਦੇ ਕੇ ਗੁਰੂਆਂ ਦਾ ਰੈਫਰੈਂਸ ਦੇ ਕੇ ਜੋ ਪ੍ਰਪੇਅਰ ਕੀਤਾ ਪਰ ਕਿਦਾਂ ਤੁਸੀਂ ਪਰ ਤੁਹਾਨੂੰ ਜਿਹੜੀ ਬਾਦ ਪੰਜਾਬ ਸ਼ੋਮਨੀ ਕਾਲੇ ਦਾ ਬਾਦ ਪੰਜਾਬ ਬਣਿਆ ਉਸ ਤੋਂ ਅੱਜ ਤੱਕ ਲੰਭੇ ਰੱਖਿਆ ਗਿਆ ਹੈ ਕਿ ਆਪਾਂ ਇਹ ਭਾਈ ਤਰਦੀਮ ਸਿੰਘ ਜਿਨ੍ਹਾਂ ਦਾ ਕੋਈ ਮਤਭੇਦ ਪੈਦਾ ਹੋਈ ਨਹੀਂ ਕੀ ਕਾਰਨ ਹੈ ਦੇਖੋ ਜੀ ਮੈਂ ਪਹਿਲਾਂ ਬਾਬਾ ਜਗਦੇਵ ਸਿੰਘ ਨਾਲ ਰਹੇ ਹਾਂ ਤੇ ਬਾਬਾ ਜਗਤਿੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਕੀਤੀ ਜੀ ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ ਜੀ ਤੇ ਬਾਬਾ ਜੀ ਤੋਂ ਮੈਂ ਟਿਕਟ ਮੰਗੀ ਨਹੀਂ ਸੀ ਬਾਬਾ ਜੀ ਨੇ ਮੈਨੂੰ ਟਿਕਟ ਦਿੱਤੀ ਮੈਂ ਸੋਚਦਾ ਕਿ ਖਾਲਸਾ ਪੰਥ ਦੇ ਵਿੱਚ ਉਹ ਇੱਕ ਮਹਾਨ ਰਾਜਨੀਤਿਕ ਬਾਣ ਸੀਗੇ ਇੱਕ ਮਹਾਨ ਧਾਰਮਿਕ ਮਹਾਪੁਰਖ ਸੀਗੇ ਤੇ ਉਹ ਦਾਤੇ ਗੁਰੂ ਹਰਗੋਬਿੰਦ ਸਾਹਿਬ 6ਵੇਂ ਪਾਤਸ਼ਾਹ ਤੇ ਦਾਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰਸਤੇ ਤੇ ਚੱਲਣ ਵਾਲੇ ਸੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਸੀ ਤੇ ਉਹਨਾਂ ਦੇ ਹੁਕਮਾਂ ਤੇ ਆਧਾਰ ਤੋਂ ਉਹਨਾਂ ਨੇ ਆਪਦੇ ਸਿਧਾਂਤ ਬਣਾਏ ਹੋਏ ਸੀ ਜੇ ਤੇ ਉਹਨਾਂ ਨੇ ਜਾਂਦੇ ਹੋਏ ਜਦੋਂ ਦੇਸ਼ ਹਸਪਤਾਲ ਚ ਆਖਰੀ ਦਿਮਾਂ ਦੇ ਵਿੱਚ ਉਹ ਪਏ ਸੀ ਜੇ ਬਾਬਾ ਜਗਵਿੰਦਰ ਸਿੰਘ ਜਿਹੜੇ ਸੰਤ ਜਰਨੈਲ ਸਿੰਘ ਭੰਡਰਾਂ ਵਾਲੇ ਦੇ ਸਤਕਾਰਯੋਗ ਪਿਤਾ ਸਨ ਤਾਂ ਉਹਨਾਂ ਨੇ ਮੁਖਰ ਦੀ ਧਰਤੀ ਤੇ ਮੈਨੂੰ ਕਿਹਾ ਸੀ ਵੀ ਮੈਂ ਤੁਸੀਂ ਮੇਰੇ ਨਾਲ ਅਖੀਰ ਤੱਕ ਸਾਥ ਨਿਭਾਇਆ ਤੇ ਹੋਰ ਐਮਪੀ ਮੇ ਤੋਂ ਪਾਸੇ ਹੋ ਗਏ ਪਰੰਤੂ ਤੁਸੀਂ ਜਿਹੜੇ ਆ ਉਹ ਮੇ ਤੋਂ ਪਾਸੇ ਨਹੀਂ ਹੋਏ ਤੇ ਬਖਦਾਰ ਰਹੇ ਤੇ ਜੇ ਮੈਂ ਉਹਨਾਂ ਨਾਲ ਬਖਦਾਰੀ ਨਿਭਾਈ ਐਨੇ ਸਮੇਂ ਦੇ ਵਿੱਚ ਜਿਸ ਦੇ ਵਿੱਚ ਦੁੱਤ ਖਲੀਫੋਂ ਵੀ ਆਈਆਂ ਤੇ ਮੈਂ ਐਮਪੀ ਵੀ ਬਣਿਆ ਮੈਂ ਹਰੇਕ ਹਨੇਰੇ ਕਾਲ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਸੁੱਤ ਦੇ ਕਾਲ ਦੇ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਤੇ ਫਿਰ ਮੇਰੇ ਮਤਪੇਦ ਅਮਰਤਪਾਲ ਸਿੰਘ ਨਾਲ ਜਾਂ ਸਰਦਾਰ ਤਰਸੇਮ ਸਿੰਘ ਨਾਲ ਹੋਣਾ ਤਾਂ ਕੋਈ ਮਤਲਬ ਨਹੀਂ ਬੰਦਾ ਤੋ ਇਹਦੇ ਵਿੱਚ ਮਤਪੇਦ ਜਿਹੜੇ ਹੈ ਮੇਰੇ ਵੱਲੋਂ ਨਹੀਂ ਇਹ ਫੈਸਲਾ ਜਿਹੜਾ ਹੈਗਾ ਉਹਨਾਂ ਨੇ ਲੈਣਾ ਹੈ ਮੈਂ ਤਾਂ ਉਹਨਾਂ ਦੀਆਂ ਨੀਤੀਆਂ ਨਾਲ ਵੀ ਸਹਿਮਤ ਹਾਂ ਉਹਨਾਂ ਦੇ ਜਿਹੜੇ ਹੈ ਉਹ ਰਾਜਨੀਤੀ ਦੇ ਵਿੱਚ ਆਉਣ ਦੇ ਵਿੱਚ ਵੀ ਮੇਰਾ ਜਿਹੜਾ ਬੜਾ ਵੱਡਾ ਜ਼ੋਰਦਾਨ ਰਿਹਾ ਮੈਂ ਸਮਝਦਾ ਇਤੇ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਆ ਤੋਂ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ ਮੇਰੇ ਉਹਨਾਂ ਨਾਲ ਕਦੇ ਕੋਈ ਮਤਭੇਦ ਨਹੀਂ ਹੋਇਆ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ ਹੈ ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਬਈ ਕਿਉਂ ਪਾਰਟੀ ਤੋਂ ਦੂਰ ਰੱਖਿਆ ਹੈ ਕੀ ਕਾਰਨ ਹੋਏ ਮੇਰੇ ਚੀਨੀ ਨੂੰ ਤਾਂ ਕੋਈ ਮਤਭੇਦ ਨਹੀਂ ਇਹ ਪ੍ਰਸ਼ਨ ਉਹਨਾਂ ਨਾਲ ਉਹਨਾਂ ਨਾਲ ਸੰਬੰਧਿਤ ਹੈ ਨਹੀਂ ਇਹ ਗੱਲ ਗੱਲ ਸਾਜੀ ਚੱਲ ਰਹੀ ਹੈ ਬਈ ਹਜੇ ਛੋਟੀਆਂ ਇਕਾਈਆਂ ਗਠਿਤ ਕਰਦੇ ਨੇ ਜ਼ਿਲ੍ਹਾ ਪੱਧਰ ਦੀਆਂ ਬਲਾਕ ਪੱਧਰ ਦੀਆਂ ਵੀ ਤੁਹਾਨੂੰ ਕੋਈ ਸਟੇਟ ਲੈਵਲ ਦੀ ਜਾਂ ਨੈਸ਼ਨਲ ਲੈਵਲ ਦੀ ਕਮੇਟੀ ਜੀ ਅੱਜ ਲੈ ਆਉਂਗਾ ਦੇਖੋ ਜੀ ਮੈਨੂੰ ਇਸ ਰਲ ਦਾ ਗਿਆਨ ਨਹੀਂ ਹੈ ਬਈ ਕੋਈ ਨੈਸ਼ਨਲ ਲੈਵਲ ਦੀ ਕਮੇਟੀ ਵਿੱਚ ਜਾਂ ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਲਿਆ ਜਾਊਗਾ ਇਹ ਫੈਸਲਾ ਅਮਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਕਰਨਾ ਉਹ ਕਦੋਂ ਕਰਨਗੇ ਤੇ ਕਿਵੇਂ ਕਰਨਗੇ ਕੀ ਫੈਸਲਾ ਕਰਨਗੇ ਪਰੰਤੂ ਮੈਂ ਜਿਹੜਾ ਹੈਗਾ ਇਹਨਾਂ ਕਹਿੰਦਾ ਕਿ ਪਾਰਟੀ ਦੇ ਵਿੱਚ ਕਈ ਫੈਸਲੇ ਲੈਣੇ ਪੈਂਦੇ ਨੇ ਤੇ ਉਹ ਫੈਸਲੇ ਹੁਣ ਜਿਹੜਾ ਅਸੀਂ ਇਹੋ ਜਿਹਾ ਮੋੜ ਤੇ ਪਹੁੰਚ ਚੁੱਕੇ ਹਾਂ ਅਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਹਾਂ ਇਹ ਇਹ ਫੈਸਲਿਆਂ ਨੂੰ ਮਹੀਨੇਵਧੀ ਜਾਂ 6 ਮਹੀਨੇ ਲਈ ਜਾਂ 8 ਮਹੀਨੇ ਲਈ ਜਿਹੜਾ ਹੈ ਇਸ ਨੂੰ ਸਸਪੈਂਡ ਨਹੀਂ ਕੀਤਾ ਜਾਂ ਸਰਦਾ ਜੇ ਨਹੀਂ ਪਾਇਆ ਜਾਂ ਸਰਦਾ ਇਹ ਫੈਸਲੇ ਲੈਣ ਦੀ ਹੁਣ ਤੜੀ ਆ ਆ ਗਈ ਹੈ ਤੇ ਕੁਝ ਦਿਨਾਂ 'ਚ ਜਿਹੜੇ ਨੇ ਫੈਸਲੇ ਲੈਣੇ ਚਾਹੀਦੇ ਮੇਰੇ ਉਹਨਾਂ ਨਾਲ ਕੋਈ ਮਤਭੇਦ ਆਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਐਸ ਬਣਾ ਦਿੱਤੀ ਗਈ ਹੈ ਇੱਕ ਸਾਲ ਹੋਰ ਬਣਾ ਦਿੱਤੀ ਹੈ ਇਹਨੂੰ ਕਿਵੇਂ ਦੇਖਦੇ ਹੋ ਬਸ ਦੇਖੋ ਜੀ ਇਹ ਜਿਹੜੀ ਹੈ ਇਹ ਬੇਇਨਸਾਫੀ ਚ ਸ਼ਬਦ ਹੈ ਉਹ ਸ਼ਬਦ ਜਿਹੜਾ ਹੈ ਨਾ ਕਾਫੀ ਹੈ ਇਹ ਬੇਲ ਨੇ ਦੇ ਲਈ ਐਸਾ ਸ਼ਬਦ ਚਾਹੀਦੇ ਹੈ ਜਿਹੜੇ ਜਿਹੇ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ ਡਿਕਸ਼ਨਰੀ ਦੇ ਵਿੱਚ ਹਨ ਹੀ ਇਹ ਇੱਕ ਐਸੀ ਜਾਲਮਾਨਾ ਕਾਰਵਾਈ ਹੈ ਇੱਕ ਜ਼ੁਲਮ ਦੀ ਅਤ ਹੋਈ ਹੈ ਇਹ ਉਹਨਾਂ ਤੇ ਐਨਐਸਏ ਬਜ਼ਾਦ ਦਿੱਤੀ ਗਈ ਹੈ ਲੋਕਤੰਤਰ ਦਾ ਕਤਲ ਹੋਇਆ ਹੈ ਸੰਵਿਧਾਨ ਦੀਆਂ ਜਿਹੜਾ ਹੈ ਉਸ ਦਾ ਧਜੀਆਂ ਉਡਾਈਆਂ ਗਈਆਂ ਨੇ ਤੇ ਇਹਨਾਂ ਜਿਹੜਾ ਵਾਅਦਾ ਕੀਤਾ ਗਿਆ ਇਹ ਹੀ ਦੀਤੀ ਚੀਤੀ ਗਈ ਹੈ ਮੌខੀ ਅਧਾਰਾਂ ਦਾ ਕਤਲ ਕੀਤਾ ਗਿਆ ਇਹ ਜਿਹੜਾ ਐਨਐਸਏ ਬਣਾਉਣ ਦਾ ਕੋਈ ਆਧਾਰ ਨਹੀਂ ਹੈ ਇੱਕ ਝਾਲੀ ਗੱਲ ਬਣਾ ਲੱਤੀ ਜਈ ਕਿ ਜੀ ਅਡੀਸ਼ਨਲ ਹੋਮ ਸੈਕਟਰੀ ਤੋਂ ਤੇ ਐਡੀਸ਼ਨਲ ਡੀਜੀਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆਈ ਹੈ ਕਿ ਅਮਰਤਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨਹੀਂ ਕੋਈ ਇਨਪੁਟ ਨਹੀਂ ਆਈ ਨਾ ਕੋਈ ਰਿਪੋਰਟਹੀ ਜੀ ਹੈ ਉਹ ਫਰਜੀ ਦਫਤਰ ਦੇ ਵਿੱਚ ਬੈਠ ਕੇ ਸੁਪਨੇ ਦੇ ਆਧਾਰ ਤੇ ਚਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਇਹ ਇਸ ਲਈ ਲਿਆ ਗਿਆ ਕਿ ਅਮਰਿਤਪਾਲ ਸਿੰਘ ਜਿਹੜੇ ਸੀ ਉਹ ਅਮਰਿਤ ਵੀ ਬਹੀਰ ਚਲਾ ਰਹੇ ਸੀ ਅਮਰਿਤ ਸ਼ਕਾ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੁੜ ਰਹੇ ਸੀ ਤੇ ਮਹਾਨ ਦਾਤਿਆਂ ਦੇ ਗੁਰੂ ਸਹਿਬਾਨਾਂ ਦੇ ਸਿਧਾਂਤਾਂ ਨਾਲ ਜੁੜ ਰਹੇ ਸੀ ਜਿਹੜੀਆਂ ਚ ਇਹ ਦੋਹੇ ਸਰਕਾਰਾਂ ਨੂੰ ਕੇਂਦਰ ਦੀ ਸਰਕਾਰ ਨੂੰ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਧਾਰਨ ਦਾ ਲੋਹਤ ਤੰਤਰਿਤ ਇਹ ਧਾਰਨ ਦਾ ਕਹਨ ਕੀਤਾ ਤੇ ਇਹ ਮਿਆਦ ਜਿਹੜੀ ਹੈ 1 ਸਾਲ ਲਈ ਵਧਾਈ ਹੈ ਅਸਾਂ ਜੀ ਹੁਣ ਇਹ ਵੀ ਗੱਲ ਉੱਪਰ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼ਰੋਮਣੀ ਕਾਇਨਤ ਬਾਰਤ ਪੰਜਾਬ ਦੇ ਵਿੱਚ ਕੁਝ ਬੰਦੇ ਐਸੇ ਨੇ ਜਿਹੜੇ ਅਮਰਤਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਆਏ ਸਾਡੀ ਸਰਦਾਰੀ ਖਤਮ ਹੋ ਜੂਗੀ ਅਦਾ ਬਰਤਨ ਖਤਮ ਹੋ ਜੂਗਾ ਤੇ ਸਾਡਾ ਸਟੇਟਸ ਖਤਮ ਹੋ ਜੂਗਾ ਜਾਂ ਅਮਰਪਾਲ ਵੀ ਬਾਹਰ ਆਗੇ ਇਹਦੇ ਬਾਰੇ ਕੀ ਕਹਿਣਾ ਹੈ ਦੋਵੇਂ ਦੇਖੋ ਜੀ ਇਹ ਤੁਹਾਡੀ ਗੱਲ ਜਿਹੜੀ ਹੈ 101% ਸਹੀ ਹੈ ਅੱਜ ਉਹ ਬੰਦੇ ਜਿਹੜੇ ਕਿ ਵਿਚੇ ਨੇ ਆਕਾਲੀ ਦਲ ਵਾਰਿਸ ਪੰਜਾਬ ਦੇ ਤੇ ਉਹ ਮੂਲੀਆ ਕਤਾਰਾਂ ਦੇ ਵਿੱਚ ਜਿਹੜੇ ਨੇ ਉਤਰਦੇ ਨੇ ਤੇ ਬਹਿੰਦੇ ਨੇ ਅੱਜ ਉਹੀ ਸਭ ਤੋਂ ਵੱਡੇ ਦੁਖੀ ਨੇ ਜੀ ਅ ਅਮਰਪਾਲ ਸਿੰਘ ਦੇ ਵੀ ਸਰਦਾਰ ترسےم ਸਿੰਘ ਦੇ ਵੀ ਤੇ ਪਾਰਟੀ ਦੇ ਜੀ ਤੇ ਉਹ ਇਹ ਚਾਹੁੰਦੇ ਨੇ ਕਿ ਅਮਰਪਾਲ ਸਿੰਘ ਜਿਹੜੇ ਆ ਉਹ ਜੇਲ੍ਹ 'ਚ ਨਜ਼ਰਬੰਦ ਰਹੇਣ ਉਹ ਚਾਹੁੰਦੇ ਆ ਕਿ ਸਰਦਾਰ ترسےم ਸਿੰਘ ਜਿਹੜਾ ਹੈ ਉਹ ਸਾਡੇ ਧیرے 'ਚ ਰਹੇਣ ਤੇ ਉਹ ਚਾਹੁੰਦੇ ਆ ਕਿ ਜਿਹੜਾ ਅੰਦਾਲੀਦਾਲ ਬਾਰਸ ਪੰਜਾਬ ਹੈ ਇਸ ਨੂੰ ਫੇਰ ਠੱਪੂ ਕੀਤਾ ਜਾ ਸਕੇ ਉਹ ਬੁੱਲਸ ਡੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ ਡੋਗਲ ਹੀ ਨੀਤੀ ਨਿਵਾ ਰਹੇ ਨੇ ਉਹ ਉਹ ਨੀਤੀ ਨੂੰ ਨਿਵਾ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤੇ ਪਿੱਛੋਂ ਜਿਹੜੀ ਸੀ ਉਸ ਸਮੇਂ ਉਹਨਾਂ ਲੋਟਾਂ ਨੇ ਨਿਵਾਹੀ ਇਹਨਾਂ ਨੇ ਖਾਲਸਾ ਰਾਜ ਜਿਹੜਾ ਅਸੀਂ ਬੜੀ ਮਿਹਨਤ ਨਾਲ ਬਣਾਇਆ ਸੀ ਤੁਰਵਾਨੀਆਂ ਨਾਲ ਬਣਾਇਆ ਸੀ ਲਹੂ ਬਹਾ ਕੇ ਬਣਾਇਆ ਸੀ ਉਸ ਖਾਲਸਾ ਰਾਜ ਦਾ ਪਤਨ ਨਹੀਂ ਕੀਤਾ ਉਹ ਬੰਦੇ ਘੇਰਾ ਹੁਣਾਂ ਨੇ ਉਹਦੇ ਚ ਨਾਂ ਦੱਸਣ ਦੀ ਲੋੜ ਨਹੀਂ ਅੱਜ ਸਾਰੀ ਦੁਨੀਆ ਨੂੰ ਪਰਤੱਖ ਉਹਨਾਂ ਦੇ ਨਾਂ ਤੁਸੀਂ ਕਿਸੇ ਆਮ ਸੰਗਤ ਦੇ ਜਿਹੜੇ ਐ ਸਿੱਖ ਤੋਂ ਜਾਂ ਸਿੰਘ ਤੋਂ ਪੁੱਛ ਲਓ ਉਹ ਤੁਹਾਨੂੰ ਅੱਧੇ ਮਿੰਟ ਦੇ ਵਿੱਚੋਂ ਨਾਂ ਦੱਸ ਦਿੰਦਾ ਨਹੀਂ ਤੁਸੀਂ ਆਪਣੇ ਖਾਲਸੇ ਇੰਨੇ ਅਮੈਤੀਓਂ ਤੇ ਤੁਸੀਂ ਕਿਉਂ ਨਹੀਂ ਦੱਸਦੇ ترسےم ਸਿੰਘ ਜੀ ਨੂੰ ਵੀ ਇਹ ਆਪਣੇ ਆ ਬੰਦੀ ਘੋਣ ਮੰਗ ਲੱਗੇ ਹੋਵੇ ਨੇ ਦੇਖੋ ਜੀ ਮੈਂ ਸਰਦਾਰ ترسےم ਸਿੰਘ ਨਾਲ ਮੇਰੇ ਕੋਈ મતભੇਦ ਨਹੀਂ ਮੇਰੀਆਂ ਉਹਨਾਂ ਨਾਲ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ ਮੈਂ ਉਹਨਾਂ ਨੂੰ ਦੱਸ ਦੁੱਪੇ ਜੀ ਹਾਂ ਨਾਂ ਦੱਸਣ ਦਾ ਜਿਹੜਾ ਸੀ ਗੁਨਾਹ ਮੈਂ ਨਹੀਂ ਕਰ ਸਕਦਾ ਸੀ ਨਾਂ ਦੱਸਣ ਦਾ ਪਾਪ ਮੈਂ ਨਹੀਂ ਕਰ ਸਕਦਾ ਸੀ ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਜੀ ਕਿ ਇਸ ਤਰ੍ਹਾਂ ਪਾਰਟੀ ਚੱਲ ਰਹੀ ਹੈ ਫਲਾ ਫਲਾ ਬੰਦੇ ਕਰ ਰਹੇ ਨੇ ਪਰੰਤੂ ਫੈਸਲੇ ਜਿਹੜੇ ਉਹ ਮੈਂ ਨਹੀਂ ਲੈਣੇ ਫੈਸਲੇ ਅਮਰਪਾਲ ਸਿੰਘ ਤੇ ਸਰਬਾਤ ਸਰੇਮ ਸਿੰਘ ਨੇ ਲੈਣੇ ਜੀ ਤੇ ਜਿਨ੍ਹਾਂ ਉਹ ਫੈਸਲੇ ਲੈਣ ਦੇ ਵਿੱਚ ਉਹ ਬਹਾਦਾਰਾਂ ਨੂੰ ਬਾਹਰ ਰੱਖਣਗੇ ਤੇ ਇਹ ਜਿਹੜੇ ਲੋਕਾਂ ਨੂੰ ਉਰੇ ਰੱਖਣਗੇ ਜਿਹੜੇ ਉਹਨਾਂ ਨੂੰ ਅੰਦਰ ਰੱਖ ਕੇ ਗਹਿਰ ਘੋਲ ਰਹੇ ਨੇ ਤਾ ਫਿਰ ਇਹ ਤਾਂ ਦੇਖੋ ਉਹਨਾਂ ਨੇ ਲੈਣੇ ਉਹ ਫੈਸਲੇ ਜਿਹੜੇ ਹੁਣ ਵਫਾਦਾਰਾਂ ਨੂੰ ਲਾਂਬੇ ਰੱਖਣੇ ਆ ਉਹ ਕਿਹਨਾਂ ਚਿਰੇ ਲਾਂਬੇ ਰੱਖਣਗੇ ਤੇ ਕਿਹਨਾਂ ਚਿਰੇ ਲਾਂਬੇ ਰੱਖ ਕੇ ਚਲਾਉਣਗੇ ਤੇ ਹੀਰ ਦੇ ਵਿੱਚ ਉਹੀ ਪਤਨ ਦਾ ਕਾਰਨ ਬਣ ਜਾਂਦੇ ਠੀਕ ਹੈ ਹੁਣ ਇਹ ਫੈਸਲੇ ਲੈਣ ਦੇ ਲਈ ਮਹੀਨਿਆਂ ਵੱਧੀ ਉਡੀਕ ਨਹੀਂ ਕੀਤੀ ਜਾ ਸਕਦੀ ਹੁਣੇ 6 ਮਹੀਨੇ ਜਾਂ 1 ਮਹੀਨਾ ਜਾਂ 2 ਮਹੀਨੇ ਜਾਂ ਸਾਲ ਬਾਅਦ ਨਹੀਂ ਲੈ ਜਾ ਸਕਦੇ ਹੁਣ ਤਾਂ ਦਿਨਾਂ ਦੀ ਗੱਲ ਹੈ ਤੇ ਕਿੰਨੇ ਦਿਨਾਂ ਚ ਫੈਸਲਾ ਲੈਂਦੇ ਆ ਮੈਂ ਸਮਝਦਾ ਕਿ ਹਫਤਾ ਵੀ ਜਿਹੜਾ ਜ਼ਿਆਦਾ ਸਮਾਂ ਇਹ ਫੈਸਲੇ ਲੈਣ ਨੂੰ ਦੇ ਜੇ ਵੀ ਤਹੱਬੇ ਨੂੰ ਲਵਾ ਜੇ ਸੋ ਫੈਸਲੇ ਲੈਣ ਦਾ ਹੁਣ ਸਮਾਂ ਆ ਗਿਆ ਮੈਂ ਸਰਦਾਰ ਤਰਸੇਮ ਸਿੰਘ ਹੋਰ ਕੋਈ ਬੇਨਤੀ ਕਰਦਾ ਰਹੇ ਉਹਨਾਂ ਨੂੰ ਦੱਸਦਾ ਰਹੇ ਤੇ ਉਹਨਾਂ ਨੂੰ ਮੌਜੂਦਾ ਹਾਲਾਤ ਤੋਂ ਵੀ ਉਹਨਾਂ ਨੂੰ ਜਾਣੂ ਕਰਾਉਂਦਾ ਰਹੇ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਸਰਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ بڑے ਜੁਗਵਾਨ ਨੇ ਪੰਥ ਪ੍ਰਸਤ ਨੇ ਬੜੀ ਤਰਮਾਨੀ ਦੇ ਮਾਲਕ ਆਪਣੇ ਖਾਲਸਾ ਜੀ ਇਸ ਤੋਂ ਹਟ ਕੇ ਹੁਣ ਆਕਾਲ ਤਖਤ ਦੀ ਮਾਨ ਮਰਿਆਦਾ ਦਾ ਸਵਾਲ ਹੈ ਇੱਕ ਵਾਰ ਸਖਬੀਰ ਬਾਦਲ ਨੇ ਕਹਿੰਦੇ ਆਪ ਹੀ ਆਪਣੇ ਪੈਰੀਂ ਪੈਣਾ ਆਪ ਹੀ ਬੁੱਢ ਸਾਗਰ ਉਹਨਾਂ ਨੇ ਆਪ ਹੀ ਭਰਤੀ ਕਰ ਲਈ ਐ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮੰਨਿਆ ਲਿਆ ਆਪ ਹੀ ਪ੍ਰਧਾਨ ਬਣ ਗਏ ਦੀ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਦੇਖੋ ਮੈਂ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਉਸ ਤੋਂ हट ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਸੁਖਬੀਰ ਸਿੰਘ ਬਾਦਲ ਦੀ ਅਸੀਂ ੱੱਲੇ ਦੀ ਨੁਕਤਾਚੀ ਨਹੀਂ ਤਰੀ ਜਾਵਾਂਗੇ ਸਾਰਾ ਜੋਰ ਸੁਖਬੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਵੇ ਅਸੀਂ ਤਾਂ ਰਹਾਂਗੇ ਜੀ ਹੁਣ ਉਹਦਾ ਪੰਥ ਵਿੱਚੋਂ ਸਾਥ ਖਤਮ ਹੋ ਗਈ ਹੁਣ ਪੰਥ ਵਿੱਚੋਂ ਦਾ ਕੋਈ ਜਿਹੜਾ ਹੈ ਸਾਥ ਨਹੀਂ ਰਹੀ ਤਾਂ ਇਹ ਜੇ ਅਸੀਂ ਆਪਦੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ ਆਪਦੀ ਪਾਰਟੀ ਦੇ ਵਫਾਦਾਰਾਂ ਨੂੰ ਜਿਹੜੇ ਵਫਾਦਾਰ ਨਹੀਂ ਉਹਨੂੰ ਲਾਂਬੇ ਰੱਖਾਂਗੇ ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ ਤਾਂ ਫਿਰ ਜਿਹੜਾ ਹੈਗਾ ਇਸ ਦਾ ਇਹ ਹੋ ਜੂ ਅਖੀਰ ਦੇ ਵਿੱਚ ਕਿ ਉਹੀ ਬਾਜ਼ੀ ਮਾਰੇ ਸੁਰਵੀਰ ਸਿੰਘ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁੱਕਿਆ ਤੁਸੀਂ ਆਪਣੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਖਤਮ ਕਰਦੇ ਰਹੋ ਤੇ ਦੂਜੇ ਦਾ ਤਾਂ ਵਿਰੋਧੀ ਤਾਂ ਕੋਈ ਕੁਛ ਕਹੇ ਵਿਰੋਧੀ ਦਾ ਤਾਂ ਬਿਸਦਾ ਹੀ ਹੁੰਦਾ ਇਹ ਕਿ ਉਹ ਮੂਹਰੇ ਬੈਠਾ ਉਹ ਤੁਹਾਡੇ ਉਲਟ ਬੋਲ ਰਿਹਾ ਤੇ ਜਿਹੜੇ ਵਿੱਚ ਬੈਠੇ ਤੁਹਾਡੇ ਦੋ ਦੇ ਚਰਦਾਰ ਚੱਲ ਰਹੇ ਨੇ ਉਧਰ ਵੀ ਨੇ ਉਧਰ ਵੀ ਨੇ ਉਧਰ ਵੀ ਨਿਵਾ ਰਹੇ ਆ ਉਧਰ ਵੀ ਨਿਵਾ ਰਹੇ ਆ ਉਹ ਬਹੁਤ ਬਹੁਤ ਬੜਾ ਉਖਤਰਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਚੱਲੇ ਚੱਲੇ ਨੂੰ ਪਤਾ ਵੀ ਕਿਹੜਾ ਇਹ ਜਿਹੇ ਚਰਦਾਰ ਨਿਵਾ ਰਿਹਾ ਹੈ ਸੋ ਸੁਖਵੀਰ ਬਾਦਲ ਨੂੰ ਲੋਚਨਾਵਾਂ ਦਾ ਕੇਂਦਰ ਬਣਾ ਕੇ ਆਪਾਂ ਸਿਰਫ ਤੇ ਸਿਰਫ ਉਹਦੇ ਨਾਲ ਸੰਤੁਸ਼ਟ ਹੋ ਜਾਣਾ ਉਹ ਗਲਤ ਹੈ ਤੇ ਹੁਣ ਅਮਰਪਾਲ ਸਿੰਘ ਤੇ ਸਰਦਾਰ ਸਰੇਮ ਸਿੰਘ ਨੂੰ ਫੈਸਲੇ ਲੈਣੇ ਪੈਣਗੇ ਕੁਝ ਦਿਨਾਂ 'ਚ ਲੈਣੇ ਪੈਣਗੇ ਜਿੰਨੀ ਇਹ ਦੇਰ ਹੋਊਗੀ ਉਹ ਦੇਰ ਜਿਹੜੀ ਹੈਗੀ ਆ ਉਹ ਸੁਖਵੀਰ ਸਿੰਘ ਬਾਦਲ ਦੇ ਲਈ ਜਿਹੜੀ ਆ ਉਹ ਫੈਸਲੇ ਮੰਗੋ ਜਨਨ ਕਿ ਤੁਸੀਂ ਕਹਿੰਦੇ ਹੋ ਕਿ ਬਖਤੂਰ ਸਿੰਘ ਨੂੰ ਆਪਣੇ ਪਰਆਆਂ ਦੀ ਪਰਖ ਕਰਨੀ ਚਾਹੀਦੀ ਹੈ ਇਹ ਫੈਸਲੇ ਵੀ ਜਲਦੀ ਲੈ ਜੀ ਦੇਖੋ ਆਪਣੇ ਪ੍ਰਾਇਿਆਂ ਦੀ ਪਰਕਤ ਤਾਂ ਸਭ ਤੋਂ ਜ਼ਰੂਰੀ ਹੁੰਦੀ ਹੈ ਆਪਣੇ ਪ੍ਰਾਇਿਆਂ ਦੀ ਪਰਕਤ ਤਾਂ ਦਾਤਿਆਂ ਨੇ ਵੀ ਕਰੀ ਹੈ ਗੁਰੂ ਸਾਹਿਬ ਗੁਰੂ ਸਾਹਿਬ ਆਨ ਨੇ ਵੀ ਚਰੀ ਹੈ ਤੇ ਇਹ ਜਿਹੜੀ ਸੀ ਜਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਤੇ ਨੇ ਵੀ ਚਰੀ ਹੈ ਸੋ ਆਪਣੇ ਪ੍ਰਾਇਮ ਦੀ ਪਛਾਣਤਾ ਸਭ ਤੋਂ ਜ਼ਰੂਰੀ ਤੇ ਮੂਲ ਅਤੇ ਬੁਨਿਆਦੀ ਹੈ ਜਿਹੜਾ ਫੈਸਲਾ ਲੈਣਾ ਹੁੰਦਾ ਜੇ ਆਪ ਤੇ ਆਪਣੇ ਤੇ ਪ੍ਰਾਇਮ ਦੀ ਪਛਾਣ ਨਹੀਂ ਹੈ ਤੇ ਮੂਲ ਅਤੇ ਬੁਨਿਆਦੀ ਜਿਹੜਾ ਹੈਗਾ ਉਹ ਸਾਡੇ ਕੋਲ ਸਿਧਾਂਤ ਇਹ ਨਹੀਂ ਹੈ ਤੇ ਫਿਰ ਤਾਂ ਨੁਕਸਾਨ ਹੋਣਾ ਹੀ ਹੋਣਾ ਪਾਰਟੀ ਦਾ ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ ਇਤਿਹਾਸ ਦੱਸਦਾ ਮੈਂ ਨਹੀਂ ਦੱਸਦਾ ਸਾਡਾ ਧਾਰਮਿਕ ਤੇ ਦਿਹਾ ਉਸ ਵੀ ਦੱਸਦਾ ਸਾਡਾ ਰਾਜਨੀਤਿਕ ਇਤਿਹਾਸ ਵੀ ਦੱਸਦਾ ਇਹ ਵਰਤਾਂਤ ਤਾਂ ਸਭ ਤੋਂ ਵੱਡਾ ਹੈ ਉਹ ਫੈਸਲੇ ਤਾਂ ਜਿਹੜੇ ਆ ਉਹ ਲੈਣੇ ਹੀ ਪੈਣੇ ਨੇ ਜੇ ਨਹੀਂ ਲਿਤੇ ਜਾਣਗੇ ਤਾਂ ਫਿਰ ਉਹ ਜਿਹੜਾ ਹੈ ਉਹ ਪਤਨ ਤਾਂ ਅਖੀਰ ਦੇ ਵਿੱਚ ਹੋਈ ਜਣ ਕਦਾਈ ਤੁਸੀਂ ਮੈਂਬਰ ਪਾਰਲੀਮੈਂਟ ਵੀ ਰਹੇ ਹੋ ਤੇ ਕਾਫੀ ਲੰਬਾ ਸਫ਼ਾ ਹੋ ਗਿਆ ਆਪਣੇ ਤੁਹਾਡਾ ਰਾਜਨੀਤਿਕ ਤਜਰਬਾ ਹੈ ਤੇ ਅੰਤ ਵਿੱਚ ਸਿੱਖ ਕੌਮ ਨੂੰ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੀਦਾ ਦੇਖੋ ਜੀ ਮੇਰਾ ਤਾਂ ਸੰਦੇਸ਼ ਇਹੀ ਹੈ ਜੇ ਅਮਰਪਾਲ ਸਿੰਘ ਇਹ ਸਮੇਂ ਸਿੱਖ ਕੌਮ ਦੇ ਖਾਲਸਾ ਪੰਥ ਦੇ ਬਾਹਰ ਬਾਹਦ ਰਾਜਨੀਤਿਕ ਤੇ ਧਾਰਮਿਕ ਨੇਤਾ ਨੇ ਤੇ ਸਰਦਾਰ ਤਰਸੇਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਹਰ ਮਸਲੇ ਤੇ ਨਾਲ ਹੈ ਕਿਸੇ ਥਾਂ ਤੇ ਕੋਈ મતભੇਦ ਨਹੀਂ ਹੈ ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਕਲਾ ਲਈ ਜਾਊਗਾ ਬਹੁਤ ਬਹੁਤ ਜੀ ਬਹੁਤ ਬਹੁਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ